ਚੋਣਾਂ ਦਾ ਮਾਹੌਲ ਸਾਫ਼ ਨਜ਼ਰ ਆ ਰਿਹਾ। ਜਲੰਧਰ ਕੈਂਟ ਦੇ ਵਿੱਚ ਮੌਜੂਦ ਆ ਔਰ ਆਮ ਆਦਮੀ ਪਾਰਟੀ ਦੀ ਰੈਲੀ ਜਿਹੜੀ ਆ ਉਹ ਭਰੀ ਪਈ ਹੈ। ਜਲੰਧਰ ਕੈਂਟ ਦੇ ਵਿੱਚ ਫਿਲਹਾਲ ਮੌਜੂਦ ਆ, ਨੌਜਵਾਨ ਵੀ ਸਾਡੇ ਨਾਲ ਨੇ। ਆਮ ਆਦਮੀ ਪਾਰਟੀ ਦਾ ਕੀ ਰੁਝਾਨ ਹੈ ਸਰ?
ਬਹੁਤ ਵਧੀਆ ਰੁਝਾਨ ਹੈ ਜੀ ਆਮ ਆਦਮੀ ਪਾਰਟੀ ਦਾ ਜੀ। ਇਸ ਵਾਰ ਜਿੱਤ ਪੱਕੀ ਹੈ ਜੀ ਟੀਨੂ ਸਾਹਿਬ ਦੀ।
ਪਿਛਲੀ ਵਾਰ ਵੀ ਜਿਵੇਂ ਆਮ ਆਦਮੀ ਪਾਰਟੀ ਨੇ ਜਿੱਤ ਦਾ ਝੰਡਾ ਗੱਡਿਆ ਸੀ, ਲੱਗਦਾ ਐਤਕੀ ਵੀ ਹੋ ਜਾਊਗਾ ਜਲੰਧਰ ਦੇ ਵਿੱਚ?
100% ਹੋਏਗਾ ਜੀ, 100% ਝੰਡਾ।
ਲੀਡਰ ਤਾਂ ਦਾਅਵਾ ਕਰਦੇ, ਕਹਿੰਦੇ ਕਿ ਆਮ ਆਦਮੀ ਪਾਰਟੀ ਤੋਂ ਖਫਾ ਹੋ ਗਈ ਹੈ ਲੀਡਰਸ਼ਿਪ, ਲੋਕ ਖਫਾ ਹੋ ਗਏ ਨੇ, ਲੋਕ ਪਾਉਣੇ ਨਹੀਂ ਚਾਹੁੰਦੇ ਵੋਟ।
ਉਹ ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ। ਲੋਕਾਂ ਦੇ ਜ਼ੀਰੋ ਬਿੱਲ ਕਰਕੇ ਨਾ ਲੋਕਾਂ 'ਚ ਬਹੁਤ ਉਤਸ਼ਾਹ ਹੈ ਕਿ ਵੋਟ ਐਤਕੀ ਝਾੜੂ ਨੂੰ ਪਾਉਣੀ ਹੈ ਜੀ। ਤੇ ਲੋਕ ਇੱਕ ਦੂਸਰੀ ਗੱਲ, ਨੌਜਵਾਨਾਂ ਨੂੰ ਰੋਜ਼ਗਾਰ ਬਹੁਤ ਮਿਲਿਆ ਜੀ।
ਬੀਜੇਪੀ ਕਾਂਗਰਸ ਕੋਈ ਰੇਸ 'ਚ ਹੀ ਨਹੀਂ ਆਉਂਦੇ?
ਕੋਈ ਰੇਸ 'ਚ ਨਹੀਂ ਹੈਗੇ ਜੀ।
ਅੱਛਾ, ਠੀਕ ਹੈ ਜੀ, ਬਿਲਕੁਲ। ਕਹਿੰਦੇ ਬੀਜੇਪੀ ਕਾਂਗਰਸ ਰੇਸ 'ਚ ਨਹੀਂ ਆਉਂਦੀ। ਭਾਈ ਸਾਹਿਬ, ਕੀ ਰੁਝਾਨ ਹੈ ਇਸ ਵੇਲੇ ਚੋਣਾਂ ਲਈ?
ਇਸ ਟਾਈਮ ਪੂਰਾ ਭਾਜੀ ਮਾਹੌਲ ਬਣਿਆ ਪਿਆ ਪਵਨ ਕੁਮਾਰ ਟੀਨੂ ਦਾ। ਇਹ ਤੁਸੀਂ ਦੇਖ ਹੀ ਲਿਆ ਹੋਣਾ, ਜਦ ਦੀ ਉਹ ਵੀਡੀਓ ਆਈ ਆ ਆਪਣੇ ਚਰਨਜੀਤ ਚੰਨੀ ਦੀ, ਉਸ ਤੋਂ ਬਾਅਦ ਆ ਉਹਦਾ ਗ੍ਰਾਫ ਡਿੱਗ ਪਿਆ ਥੱਲੇ।
ਨਹੀਂ, ਜਲੰਧਰ
ਪਵਨ ਕੁਮਾਰ ਟੀਨੂ ਜਿੱਤਿਆ ਪਿਆ ਭਾਜੀ।
ਨਹੀਂ, ਇਹੀ ਗੱਲ ਤਾਂ ਚਰਨਜੀਤ ਚੰਨੀ ਨੂੰ ਲੈ ਕੇ ਕਹਿੰਦੇ ਕਿ ਜਿੱਤੇ ਪਏ ਚੰਨੀ ਸਾਹਿਬ।
ਆਮ ਆਦਮੀ ਪਾਰਟੀ। ਕੌਣ ਕਹਿੰਦਾ? ਕੋਈ ਨਹੀਂ ਕਹਿੰਦਾ ਭਾਜੀ।
ਜਲੰਧਰ 'ਚ ਕਹਿੰਦੇ ਚੰਨੀ ਦੀ ਹਵਾ ਹੈ।
ਪਤਾ ਨਹੀਂ ਕੌਣ ਕਹਿੰਦਾ, ਤੁਸੀਂ ਕਹਿੰਦੇ ਆ, ਅਸੀਂ ਤਾਂ ਨਹੀਂ ਕਹਿੰਦੇ।
ਬਿਲਕੁਲ, ਕਹਿੰਦੇ ਬਿਲਕੁਲ ਵੀ ਹਵਾ ਚੰਨੀ ਸਾਹਿਬ ਦੀ ਨਹੀਂ ਹੈਗੀ। ਲਗਾਤਾਰ ਰੁਝਾਨ ਜਿਹੜਾ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਜਲੰਧਰ ਦੇ ਵਿੱਚ ਚੋਣਾਂ ਦਾ? ਜਲੰਧਰ ਦੇ ਵਿੱਚ ਬਹੁਤ।
ਮੇਰਾ ਨਾਮ ਕਪਲ ਮੋਹਨ, ਬਲਾਕ ਪ੍ਰੈਜ਼ੀਡੈਂਟ ਹਲਕਾ ਕਰਤਾਰਪੁਰ ਲੰਬੜਾ। ਅੱਜ ਦਾ ਜਿਹੜਾ ਮਾਹੌਲ ਦੇਖ ਕੇ ਲੱਗਦਾ ਹੈਗਾ ਵੀ ਜਿੰਨਾ ਵੀ ਇੱਥੇ ਰਸ਼ ਹੈਗਾ, ਜਿੰਨਾ ਇੱਥੇ ਇਕੱਠ ਹੋਇਆ ਹੈਗਾ, ਇਹ ਦੇਖ ਕੇ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈਗੀ ਆ ਯਕੀਨੀ ਆ। ਸਾਡੇ ਲੋਕ ਸਭਾ ਦੇ ਮੈਂਬਰ ਜਲੰਧਰ ਤੋਂ ਸ਼੍ਰੀ ਪਵਨ ਕੁਮਾਰ ਟੀਨੂ ਜੀ ਬਹੁਤ ਭਾਰੀ ਬਹੁਮਤ ਦੇ ਨਾਲ ਜਿੱਤਣਗੇ। ਜਿਸ ਤਰ੍ਹਾਂ ਦੇ ਇਕੱਠ ਹੋਇਆ ਹੈਗਾ, ਜਿੰਨੇ ਸਾਰੇ ਲੀਡਰ ਸਾਹਿਬਾਨ ਆਏ ਹੈਗੇ ਆ, ਵਰਕਰ ਆਏ ਹੈਗੇ ਆ, ਵਲੰਟੀਅਰਸ ਆਏ ਹੈਗੇ ਆ, ਇੰਨਾ ਉਹਨਾਂ ਦੇ ਵਿੱਚ ਜੋਸ਼ ਹੈਗਾ ਕਿ ਆਮ ਆਦਮੀ ਪਾਰਟੀ ਇਸ ਵੇਲੇ ਇੱਕ ਨੰਬਰ ਤੇ ਆਊਗੀ। ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਸੋਚ ਹੈਗੀ ਆ 13-0, ਇਹ 13-0 ਹੋ ਕੇ ਰਹੇਗਾ।
ਨਹੀਂ, ਲੋਕ ਤਾਂ ਕਹਿੰਦੇ ਕਿ ਚੰਨੀ ਸਾਹਿਬ ਜਿੱਤੇ ਪਏ ਜਲੰਧਰ ਤੇ, ਬਾਈ ਚੰਨੀ ਸਾਹਿਬ ਮਾਰਨਗੇ।
ਇਸ ਤਰ੍ਹਾਂ ਜੀ, ਜਿਹੜੇ ਆਪਣੇ ਚੰਨੀ ਸਾਹਿਬ ਹੈਗੇ, ਉਹ ਆਏ ਹੈਗੇ ਆ ਰੋਪੜ ਤੋਂ। ਲੋਕਾਂ ਦਾ ਰੋਪੜ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਕਿ ਅਸੀਂ ਰੋਪੜ ਕਿੱਥੇ ਜਾ ਕੇ ਮਿਲਾਂਗੇ। ਜਿਹੜੇ ਪਵਨ ਕੁਮਾਰ ਟੀਨੂ ਜੀ ਹੈਗੇ ਆ, ਸਾਡੇ ਲੋਕਲ ਕੈਂਡੀਡੇਟ ਹੈਗੇ ਆ, ਬਡਾਲਾ ਤੋਂ ਕੈਂਡੀਡੇਟ ਹੈਗੇ ਆ, ਹਰ ਇੱਕ ਦੇ ਘਰ ਤੋਂ 5 ਜਾਂ 10 ਮਿੰਟ ਦਾ ਰਸਤਾ, ਜਦੋਂ ਮਰਜ਼ੀ ਜਾ ਕੇ ਮਿਲ ਸਕਦੇ ਆ। ਇਸ ਲਈ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਕਿ ਅਸੀਂ ਪਵਨ ਕੁਮਾਰ ਟੀਨੂ ਜੀ ਨੂੰ ਵੋਟ ਪਾਈਏ।
ਬਾਬਾ ਜੀ, ਕਿਹਨੂੰ ਜਿਤਾ ਰਹੇ ਹੋ?
ਝਾੜੂ ਵਾਲੇ ਨੂੰ, ਆਮ ਪਾਰਟੀ।
ਆਮ ਪਾਰਟੀ ਨੂੰ?
ਹਾਂਜੀ।
ਆਮ ਪਾਰਟੀ ਤੋਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼।
2-2.5 ਸਾਲ ਤੋਂ ਜੋ ਕੁਝ ਹੋਇਆ ਸਭ ਠੀਕ ਹੈ ਜੀ?
ਹਾਂਜੀ, ਬਹੁਤ ਜ਼ਿਆਦਾ।
ਬਾਕੀ ਪਾਰਟੀਆਂ ਰੇਸ 'ਚ ਨਹੀਂ ਆਉਂਦੀਆਂ?
ਨਹੀਂ, ਬਾਕੀ ਪਾਰਟੀਆਂ ਲੱਭਦੀਆਂ ਹੀ ਨਹੀਂ ਕੋਈ ਵੋਟ ਲੈਣ ਤੋਂ ਬਾਅਦ।
ਲੱਭਦੀਆਂ ਹੀ ਨਹੀਂ ਪਈਆਂ।
ਨਹੀਂ ਜੀ।
ਬਿਲਕੁਲ, ਕੀ ਹਿਸਾਬ ਕਿਤਾਬ ਹੈ ਜਨਾਬ?
ਹਾਂਜੀ, ਅਸੀਂ ਤੇ ਜੀ ਝਾੜੂ ਵੱਲੋਂ ਆ ਜੀ ਵੋਟ ਪਾਉਣਾ। ਹਾਂਜੀ।
ਬਾਕੀ ਪਾਰਟੀਆਂ ਕਿਸੇ ਰੇਸ 'ਚ ਨਹੀਂ ਆਉਂਦੀਆਂ?
ਨਹੀਂ ਜੀ, ਅਸੀਂ ਝਾੜੂ ਨੂੰ ਵੋਟ ਪਾਵਾਂਗੇ ਭਾਜੀ।
ਭਗਵੰਤ ਸਿੰਘ ਮਾਨ ਉਹਨਾਂ ਨੇ।
ਭਾਜੀ, ਟੀਨੂ ਨੂੰ ਜਿਤਾਵਾਂਗੇ ਜੀ।
ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ 2 ਸਾਲ ਦੇ ਵਿੱਚ ਇੰਨੇ ਕੰਮ ਕਰ ਦਿੱਤੇ ਆ ਕਿ 5 ਸਾਲ ਦੇ ਵਿੱਚ ਜੋ ਦੂਜੀਆਂ ਪਾਰਟੀਆਂ ਸੀਗੀਆਂ ਕੰਮ ਨਹੀਂ ਸੀ ਕਰਦੀਆਂ। ਸਾਡੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਨੇ ਪਿੰਡਾਂ ਦਾ ਵਿਕਾਸ, ਸ਼ਹਿਰਾਂ ਦਾ ਵਿਕਾਸ ਇੰਨਾ ਜ਼ਿਆਦਾ ਕਰ ਦਿੱਤਾ ਕਿ ਲੋਕ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਹੈਗੇ ਆ, ਆਪਣੇ ਆਪ ਜੁੜ ਰਹੇ ਹੈਗੇ ਆ।
2 ਸਾਲਾਂ ਦੇ ਵਿੱਚ।
ਹਾਂਜੀ, ਆਮ ਆਦਮੀ ਪਾਰਟੀ ਜਿੰਦਾਬਾਦ ਕਵਾਂਗੇ ਜੀ।
ਪਰ ਲੋਕ ਤਾਂ ਕਹਿੰਦੇ ਚੰਨੀ ਦੀ ਹਵਾ ਚੱਲਦੀ ਹੈ।
ਚੰਨੀ ਦੀ ਹਵਾ ਉਹ ਬਹੁਤ ਦੂਰ ਆ ਜੀ, ਆਮ ਆਦਮੀ ਤੋਂ ਪਾਰਟੀ ਤੋਂ ਬਹੁਤ ਦੂਰ ਦੂਰ ਆ। ਆਮ ਆਦਮੀ ਪਾਰਟੀ ਹੀ ਜਿੱਤੂਗੀ। ਔਰ ਅਸੀਂ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਦੇਖੋ ਸਭ ਤੋਂ ਵੱਡਾ ਬਿਜਲੀ ਦਾ ਔਰ ਬੱਚਿਆਂ ਨੂੰ ਬਹੁਤ ਜ਼ਿਆਦਾ ਸਹੂਲਤਾਂ, ਸਕੂਲਾਂ ਦੇ ਵਿੱਚ ਨੌਕਰੀਆਂ ਦਿੱਤੀਆਂ ਗਈਆਂ। ਹੋਰ ਆਮ ਆਦਮੀ ਪਾਰਟੀ ਤੋਂ ਕੀ ਆਸ ਰੱਖਦੇ? ਅੱਗੇ ਆਉਣ ਵਾਲੇ ਟਾਈਮ 'ਚ ਮਹਿਲਾ ਜਨਾਨੀਆਂ ਵਾਸਤੇ ਹਜ਼ਾਰ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਵੀ ਦੇ ਰਹੇ ਆ।
ਇਹੀ ਤਾਂ ਰੌਲਾ, ਕਹਿੰਦੇ ਕੀਤਾ ਹੀ ਨਹੀਂ ਜਿਹੜਾ ਵਾਅਦਾ।
ਨਹੀਂ ਕਰਨਾ ਆ ਜੀ, ਕਰਨਾ ਕਰਨਾ ਜੀ। 2 ਸਾਲ ਦੇ ਵਿੱਚ ਨਹੀਂ ਜ਼ਿਆਦਾ ਕਰ ਸਕਦੀਆਂ ਪਾਰਟੀਆਂ। ਹਾਂਜੀ।
ਬਿਲਕੁਲ ਜੋਤੀ। ਹਾਂਜੀ,
ਮੈਂ ਉਦਾਂ ਕਹਿੰਦਾ ਵੀ ਜੱਟਾਂ ਦੇ ਬਿੱਲ ਵੀ ਭਾਜੀ ਕਦੇ ਮਾਫ ਨਹੀਂ ਹੋਏ।
ਭਾਈ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸਿਓ, ਕੀ ਮਾਹੌਲ ਹੈ ਜਲੰਧਰ ਦਾ?
ਮੇਰਾ ਨਾਮ ਜਗਦੀਪ ਸਿੰਘ ਹੈ ਭਾਜੀ। ਬਹੁਤ ਵਧੀਆ ਭਾਜੀ ਮਾਹੌਲ ਹੈ, ਬਹੁਤ ਵਧੀਆ ਭਾਜੀ, ਤੁਹਾਡੇ ਸਾਹਮਣੇ ਹੀ ਆ ਜੀ।
ਕਿਹਦੇ ਕਿਹਦੇ ਪੱਖ ਦਾ ਮਾਹੌਲ ਹੈ?
ਆ ਝਾੜੂ ਝਾੜੂ ਹੋਈ ਪਈ ਆ। ਪਹਿਲੀ ਗੱਲ ਤਾਂ ਕਦੀ ਜੱਟਾਂ ਦੇ ਬਿੱਲ ਮਾਫ ਨਹੀਂ ਸੀ ਕਦੇ ਹੋਏ ਭਾਜੀ। ਸਾਡਾ ਬਿੱਲ ਵੀ ਖੁਦ ਜ਼ੀਰੋ ਆ ਰਿਹਾ ਭਾਜੀ, ਤਿੰਨ ਅਸੀਂ ਚੱਲਣ ਡੇ ਘਰੇ। ਸੱਚੀ ਗੱਲ ਹੈ, ਹਕੀਕਤ
ਪੰਜਾ ਤੱਕੜੀ ਕਮਲ ਕਿਤੇ ਨਹੀਂ ਖੜਦੇ ਪਏ।
ਭਾਜੀ, ਮਤਲਬ ਵਾਲੀ ਨਹੀਂ। ਦੇਖੋ, ਜੇ ਤਾਂ ਆਪਣੇ ਜਲੰਧਰ ਵਾਲੇ ਬੰਦੇ ਸੋਚਣਗੇ ਵੀ 3 ਸਾਲ ਸਰਕਾਰ ਵਾਲੇ ਆਪਣੀ ਹੋਰ ਹੈਗੀ ਆ, ਠੀਕ ਆ, ਜੇ ਤੈਨੂੰ ਜਿਤਾਣਗੇ ਤੇ ਕੁਝ ਲੈ ਲੈਣਗੇ, ਨਹੀਂ ਤੇ ਫਿਰ ਜੁੱਤੇ ਤੇ ਹੈਗੇ ਆ।
ਨਹੀਂ, ਮੈਨੂੰ ਇੱਕ ਗੱਲ ਦੱਸੋ।
ਆਹੋ,
ਬਿਲਕੁਲ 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 ਬਿਲਕੁਲ।
ਸਿੱਧੀ ਗੱਲ ਆ।
ਲਗਾਤਾਰ ਜਿਹੜੇ ਕਿਸਾਨ ਨੇ ਔਰ ਖਾਸ ਕਰਕੇ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਤੋਂ ਖੁਸ਼ ਨੇ। ਨੌਜਵਾਨ ਵੀ ਕੁਝ ਸਾਡੇ ਨਾਲ ਨੇ, ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਅੱਛਾ, ਫਿਲਹਾਲ ਮਾਹੌਲ ਜਿਹੜਾ ਜਲੰਧਰ ਦਾ ਉਹ ਕਿਸ ਤਰ੍ਹਾਂ ਦਾ ਦੇਖ ਰਹੇ ਹੋ ਤੁਸੀਂ?
ਆ ਤੁਸੀਂ ਦੇਖੋ ਮਾਹੌਲ, ਜਿਹੜਾ ਵਰਕਰਾਂ ਦੇ ਵਿੱਚ ਉਤਸ਼ਾਹ ਆ, ਜਿਹੜਾ ਬਾਈ ਇਲੈਕਸ਼ਨ ਦੇ ਵਿੱਚ ਸੀ ਉਸ ਤੋਂ ਵੀ ਜ਼ਿਆਦਾ ਆ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਰੋਡ ਸ਼ੋਅ ਕਰਨ ਸਾਡੇ ਜਲੰਧਰ ਕੈਂਟ ਦੇ ਵਿੱਚ ਆ ਰਹੇ ਆ, ਪਹਿਲਾਂ ਤਾਂ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਕੈਂਟ ਟੀਮ ਵੱਲੋਂ, ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ ਜੀ ਵੱਲੋਂ ਪੂਰਾ ਸਵਾਗਤ ਕਰਦੀ ਆ ਉਹਨਾਂ ਦਾ। ਤੇ ਜਿਹੜਾ ਉਤਸ਼ਾਹ ਲੋਕਾਂ ਦਾ ਹੁਣ ਦੇਖਣ ਨੂੰ ਮਿਲ ਰਿਹਾ ਉਹ ਤੇ ਬਹੁਤ ਹੀ ਜ਼ਿਆਦਾ ਬਹੁਤ ਵਧੀਆ ਆ, ਕਿਉਂਕਿ ਬਾਈ ਇਲੈਕਸ਼ਨ ਦੇ ਵਿੱਚ ਹੋਰ ਉਤਸ਼ਾਹ ਸੀ, ਪਰ ਜਿਹੜਾ ਹੁਣ ਉਤਸ਼ਾਹ ਉਹਨਾਂ ਦਾ, ਉਹਨਾਂ ਨੂੰ ਲੱਗਦਾ ਲੋਕਾਂ ਨੂੰ ਕਿ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਆ, ਅਸੀਂ ਤਾਂ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਨਾਲ ਆ, ਜੋ ਲੋਕ ਹਿੱਤਾਂ ਦੇ ਲਈ ਕੰਮ ਕਰਦੇ ਆ, ਜਿਹੜੇ ਲੋਕਾਂ ਦੀ ਭਲਾਈ ਲਈ ਕੰਮ ਕਰਦੇ ਆ। ਲੀਡਰ ਜਾਂਦੇ ਆਉਂਦੇ ਰਹਿੰਦੇ ਆ, ਲੋਕਾਂ ਨੂੰ ਕੋਈ ਫਰਕ ਨਹੀਂ ਪਿਆ। ਇਹ ਜਿਹੜੀ ਸੀਟ ਆ ਇਹ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਐਤਕੀ ਵੀ ਇੱਕ ਨਵਾਂ ਚਿਹਰਾ ਆ, ਬਾਅਦ ਵਿੱਚ ਕਿਤੇ ਉਹ ਨਵਾਂ ਚਿਹਰਾ ਵੀ ਦਗਾ ਦੇ ਜਾਵੇ ਤੇ ਕੀ ਕਰੂਗੀ ਪਾਰਟੀ?
ਨਹੀਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇਦਾਂ ਨਹੀਂ ਆਪਾਂ ਕਹਿ ਸਕਦੇ। ਕੁਝ ਚਿਹਰੇ ਬੜੇ ਅੱਛੇ ਵੀ ਹੁੰਦੇ ਆ, ਦੂਸਰੀਆਂ ਪਾਰਟੀਆਂ ਦੇ ਵਿੱਚ ਵੀ ਅੱਛੇ ਚਿਹਰੇ ਸੀ। ਅਸੀਂ ਤਾਂ ਹੁਣ ਉਹਨਾਂ ਨੂੰ ਅੱਛੇ ਦੇਖ ਕੇ ਲਿਆਂਦਾ ਸੀ, ਉਹ ਤਾਂ ਉਹਨਾਂ ਦੀ ਪਤਾ ਨਹੀਂ ਕੀ ਰਹੀ ਹੋਊਗੀ ਕਿ ਉਹਨਾਂ ਨੂੰ ਕੋਈ ਡਰ ਸੀ ਜਾਂ ਉਹਨਾਂ ਨੂੰ ਕੋਈ ਲਾਲਚ ਸੀ, ਕਿਉਂ ਗਏ ਉਹ ਛੱਡ ਕੇ ਆਮ ਆਦਮੀ ਪਾਰਟੀ। ਵੈਸੇ ਆਮ ਆਦਮੀ ਪਾਰਟੀ ਦੇ ਵਿੱਚ ਇਮਾਨਦਾਰ ਤੇ ਜਿਹੜਾ ਮਿਹਨਤ ਕਰਨ ਵਾਲਾ ਬੰਦਾ ਉਹ ਹੀ ਟਿਕ ਸਕਦਾ, ਦੂਸਰਾ ਨਹੀਂ ਕੋਈ ਟਿਕ ਸਕਦਾ।
ਅੱਛਾ, ਸੁਖਪਾਲ ਖਹਿਰਾ ਦੀ ਇੱਕ ਇੰਟਰਵਿਊ ਬੜੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਉਹ ਪਾਰਟੀ ਜਿਹੜੀ ਹੈ ਉਹ ਖੇਰੂ ਖੇਰੂ ਹੋਣ ਵਾਲੀ ਹੈ, ਝਾੜੂ ਜਿਹੜਾ ਹੈ ਮੁੜ ਕੇ ਕਹਿੰਦਾ ਤੀਲਾ ਤੀਲਾ ਹੋਣ ਵਾਲਾ ਹੈ। ਕੀ ਕਹਿਣਾ ਤੁਹਾਡਾ?
ਸੁਖਪਾਲ ਖਹਿਰੇ ਦੀ ਤਾਂ ਮੈਂ ਜੇ ਗੱਲ ਕਰਨੀ ਨਹੀਂ ਚਾਹੁੰਦੀ ਵੈਸੇ, ਉਹਦੀ ਕੀ ਗੱਲ ਹੈ ਜਿਹਦਾ ਆਪ ਦਾ ਕੋਈ ਸਟੈਂਡ ਨਹੀਂ ਹੈਗਾ। ਇਸੇ ਹੀ ਆਮ ਆਦਮੀ ਪਾਰਟੀ ਦੇ ਗੁਣ ਗਾਉਂਦੇ ਸੀ ਸੁਖਪਾਲ ਸਿੰਘ ਖਹਿਰਾ, ਅੱਜ ਕਹਿੰਦੇ ਤੀਲਾ ਤੀਲਾ ਹੋ ਜਾਣਾ। ਜਦੋਂ ਪਤਾ ਲੱਗਾ ਕਿ ਇੱਥੇ ਉਹ ਚੀਜ਼ਾਂ ਨਹੀਂ ਹੋਣੀਆਂ ਜੋ ਉਹ ਕਾਂਗਰਸ 'ਚ ਕਰਦੇ ਆਏ ਸੀਗੇ, ਵਾਪਸ ਜਾਣਾ ਪਿਆ। ਇਸੇ ਹੀ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇੱਥੇ ਇਮਾਨਦਾਰੀ ਬੰਦਾ ਟਿਕ ਸਕਦਾ। ਜਿਹੜਾ ਨੂੰ ਦੂਸਰੇ ਪਾਸਿਓਂ ਆਦਤਾਂ ਪਈਆਂ ਆ ਕਾਂਗਰਸ ਅਕਾਲੀਆਂ ਦੇ ਵਿੱਚ ਰਹਿ ਕੇ, ਇੱਥੇ ਆਮ ਆਦਮੀ ਪਾਰਟੀ 'ਚ ਉਹ ਕਲਚਰ ਹੀ ਨਹੀਂ ਹੈਗਾ। ਇਸ ਲਈ ਹੁਣ ਉਹ ਜੋ ਮਰਜ਼ੀ ਕਹਿਣ, ਉਹਨਾਂ ਦਾ ਕੀ ਆ, ਉਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈਗਾ, ਮੈਂ ਤਾਂ ਮੰਨੂਗੀ।
ਅੱਛਾ ਰਾਜਿੰਦਰ ਜੀ, ਜਿਹੜਾ ਲੀਡਰ ਪਹਿਲਾਂ ਆਮ ਆਦਮੀ ਪਾਰਟੀ 'ਚ ਆਇਆ, ਉਹ ਹੁਣ ਵਿਪੱਖ 'ਚ ਖੜਾ ਆ, ਵਿਰੋਧ 'ਚ ਖੜਾ ਆ, ਲੱਗਦਾ ਕਿ ਕਿਤੇ ਨਾ ਕਿਤੇ ਟੱਕਰ ਦੇ ਸਕਦਾ?
ਨਹੀਂ ਜੀ, ਕੋਈ ਟੱਕਰ ਨਹੀਂ ਹੈਗੀ ਸਾਡੀ ਕਿਸੇ ਨਾਲ, ਕੋਈ ਟੱਕਰ ਨਹੀਂ। ਆਮ ਆਦਮੀ ਪਾਰਟੀ ਦਾ ਲੋਕਾਂ ਦਾ ਪਿਆਰ ਆ, ਲੋਕਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਦੇ ਨਾਲ ਪਿਆਰ ਆ ਕਿ ਪੰਜਾਬ ਦੇ ਵਿੱਚ ਉਹ ਕੰਮ ਹੋ ਗਏ ਜਿਹੜੇ 70 ਸਾਲਾਂ 'ਚ ਨਹੀਂ ਹੋਏ, 2 ਸਾਲ ਦੇ ਵਿੱਚ ਹੋ ਗਏ। ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਪੰਜਾਬ 'ਚ ਅੱਛੇ ਸਕੂਲ ਬਣਨੇ ਸ਼ੁਰੂ ਹੋ ਗਏ, ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋ ਗਏ। ਪੰਜਾਬ ਦੇ ਲੋਕਾਂ ਨੂੰ ਤਾਂ ਕੰਮ ਚਾਹੀਦਾ, ਬੱਚਿਆਂ ਲਈ ਨੌਕਰੀਆਂ ਚਾਹੀਦੀਆਂ ਤੇ ਲੋਕਾਂ ਨੂੰ ਪਤਾ ਲੋਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਾਲ ਬਹੁਤ ਪਿਆਰ ਕਰਦੇ ਆ। ਇਸ ਕਰਕੇ ਕੋਈ ਫਰਕ ਨਹੀਂ ਪੈਣਾ ਕਿਸੇ ਲੀਡਰ ਦਾ, ਨਾ ਕਿਸੇ ਪਾਰਟੀ ਨਾਲ, ਨਾ ਸਾਡਾ ਕਿਸੇ ਨਾਲ ਮੁਕਾਬਲਾ ਆ। ਸਾਡਾ ਮੁਕਾਬਲਾ ਮਤਲਬ ਸਾਡਾ ਜਿਹੜਾ ਪਿਆਰ ਆ ਉਹ ਲੋਕਾਂ ਦੇ ਨਾਲ ਆ। ਲੋਕ ਤੁਹਾਨੂੰ ਦੇਖੋ ਤੁਸੀਂ 1 ਤਰੀਕ ਨੂੰ ਜਿਹੜਾ ਆ ਉਹ ਇਹਨਾਂ ਨੂੰ ਫਤਵਾ ਦੇਣਗੇ ਬਹੁਤ ਵੱਡਾ। 4 ਤਰੀਕ ਨੂੰ ਰਿਜ਼ਲਟ ਦੇਖਿਓ ਤੁਸੀਂ, ਆਮ ਆਦਮੀ ਪਾਰਟੀ ਦੇ ਹੱਕ 'ਚ ਹੋ।
ਅੱਛਾ, ਆਖਰੀ ਸਵਾਲ ਹੈ ਮੇਰਾ, ਹੁਣ ਕਿਤੇ ਵੀ ਜਾ ਕੇ ਗੱਲ ਕਰੀਏ, ਕਿਤੇ ਵੀ ਚਰਚਾ ਕਰੀਏ, ਕਹਿੰਦਾ ਜਲੰਧਰ ਦੇ ਵਿੱਚ ਚੰਨੀ ਦੀ ਹਵਾ ਚੱਲਦੀ ਪਈ ਹੈ, ਕੀ ਕਹਿਣਾ ਤੁਹਾਡਾ? ਚੱਲਦੀ ਹਵਾ?
ਚੰਨੀ ਦੀ ਕਿਹੜੀ ਹਵਾ ਚੱਲਦੀ ਆ ਉਹ ਤੁਸੀਂ ਵੀ ਰੋਜ਼ ਦੇਖਦੇ ਹੀ ਆ। ਚੰਨੀ ਦੀ ਜਿਹੜੀ ਹਵਾ ਚੱਲ ਰਹੀ ਆ ਉਹ ਤਾਂ ਕਿਸੇ ਦੀ ਚੱਲਣੀ ਨਹੀਂ ਚਾਹੀਦੀ। ਚੰਨੀ ਜਿਸ ਦਿਨ ਇੱਥੇ ਜਲੰਧਰ ਦੇ ਵਿੱਚ ਆਏ, ਪਹਿਲਾਂ ਤਾਂ 160 ਕਿਲੋਮੀਟਰ ਤੋਂ ਇੱਥੇ ਜੋ ਆਏ ਤੁਸੀਂ ਫਤਿਹਗੜ੍ਹ ਸਾਹਿਬ ਨਾਲ ਹਲਕਾ ਉਹਨਾਂ ਨੂੰ ਪੈਂਦਾ ਸੀਗਾ ਲੋਕ ਸਭਾ, ਤੇ ਉੱਥੇ ਲੜਦੇ। ਫਿਰ ਕਹਿੰਦੇ ਜਲੰਧਰ ਵਾਲਿਆਂ ਨੂੰ ਮੈਨੂੰ ਗੋਦ ਲੈ ਲਓ। ਐਦਾਂ ਦੇ ਗੰਦੇ ਬੱਚੇ ਨੂੰ ਕੌਣ ਗੋਦ ਲੈਂਦਾ? ਜਿਹੜਾ ਬੰਦਾ ਮੈਂ ਤਾਂ ਕਹੂੰਗੀ ਕਿੰਨਾ ਕਰੈਕਟਰ ਦਾ ਘਟੀਆ ਇਨਸਾਨ ਹੋ, ਜਿਹੜਾ ਇੱਕ IAS officer ਦੇ ਨਾਲ ਪਹਿਲਾਂ ਅਸ਼ਲੀਲ ਮੈਸੇਜ ਕਰਦਾ, ਫਿਰ ਤੁਸੀਂ ਉਹਨਾਂ ਦੇ ਪੋਸਟਰ ਲੱਗੇ ਦੇਖੇ ਹੋਣੇ ਆ ਇੱਕ ਬੈਡ ਟੱਚ ਦੇ ਇੱਕ ਬੇਟੀ ਦੇ ਨਾਲ ਆ। ਹੁਣ ਬੀਬੀ ਜਗੀਰ ਕੌਰ ਦੇ ਨਾਲ ਤਾਂ ਹੱਦ ਹੀ ਕਰ ਦਿੱਤੀ ਉਹਨਾਂ ਨੇ, ਦਿਖਾਤਾ ਜਿਹੜੇ ਬੰਦੇ ਨੂੰ ਆਦਤਾਂ ਪਈਆਂ ਹੋਣ ਨਾ, ਉਹ ਆਪਣੀਆਂ ਆਦਤਾਂ ਤੋਂ ਮਜਬੂਰ ਹੁੰਦਾ। ਇਹ ਮੂੰਹ ਨਹੀਂ ਲਾਉਣਗੇ। ਜਲੰਧਰ ਦੇ ਲੋਕ ਬੜੇ ਸੂਝਵਾਨ ਤੇ ਸਮਝਦਾਰ ਆ, 160 ਕਿਲੋਮੀਟਰ ਨਹੀਂ ਜਾਣਗੇ। ਪਵਨ ਕੁਮਾਰ ਟੀਨੂ ਉਹਨਾਂ ਉਹ ਜਲੰਧਰ ਦਾ ਉਹਨਾਂ ਦੇ ਆਪ ਦਾ ਬੱਚਾ ਆ ਤੇ ਉਹਨਾਂ ਨੂੰ ਪਤਾ ਕਿ ਪਵਨ ਕੁਮਾਰ ਟੀਨੂ ਜੀ ਸਾਡੇ ਕੰਮ ਕਰਨਗੇ, ਇਸ ਲਈ ਲੋਕ ਚੰਨੀ ਨੂੰ ਵਾਪਸ ਭੇਜਣਗੇ। ਚੰਨੀ ਸਾਹਿਬ ਨੇ ਤਾਂ ਇਦਾਂ ਆ ਕਿ ਸਿਮ ਤੇ ਫੋਨ ਵੀ ਨਵਾਂ ਲਿਆ ਕਿ ਜਾਂਦੇ ਹੋਏ ਉੱਥੇ ਰਸਤੇ ਦੇ ਵਿੱਚ ਕਿਤੇ ਸਿੱਟ ਜਾਣਾ, ਕਿਸੇ ਦਾ ਫੋਨ ਵੀ ਨਹੀਂ ਚੱਕਣਾ ਉਹਨਾਂ ਨੇ।
ਠੀਕ ਹੈ, ਬਹੁਤ ਸ਼ੁਕਰੀਆ।
ਫਿਲਹਾਲ ਇਹਨਾਂ ਗੱਲਾਂ ਦੇ ਨਾਲ ਆਉਣ ਵਾਲੇ ਸਮੇਂ ਦਾ ਹਾਲ ਜਿਹੜਾ ਕਿਤੇ ਨਾ ਕਿਤੇ ਬਿਆਨ ਕਰਦੇ ਨਜ਼ਰ ਆ ਰਹੇ ਨੇ ਰਾਜਵਿੰਦਰ ਥਾਰਾ। ਹੋਰ ਵੀ ਗੱਲਬਾਤ ਕਰਦੇ ਲੋਕਾਂ ਦੇ ਨਾਲ, ਕੀ ਕੁਝ ਕਹਿੰਦੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਈ ਸਾਹਿਬ, ਕੀ ਮਾਹੌਲ ਹੈ ਇਸ ਵੇਲੇ?
ਹਾਂਜੀ,
ਕੀ ਮਾਹੌਲ ਹੈ ਜਲੰਧਰ ਦਾ ਐਤਕੀ?
ਵੈਸੇ ਆਮ ਆਦਮੀ ਪਾਰਟੀ ਦੀ ਪੂਰੀ ਜਿੱਤ ਵਾ ਜੀ।
ਜਿਤਾਉਣਾ ਆ ਕਿ ਜਿੱਤ ਜਿੱਤੀ ਪਈ ਆ?
ਪੂਰਾ ਜਿਤਾਉਣਾ, ਪੂਰੇ ਜੋਸ਼ ਸ਼ੋਸ਼ ਨਾਲ ਵਾ ਇਹਨਾਂ ਦੇ।
ਹਾਂ, ਨਹੀਂ ਤੁਸੀਂ ਕਿਹੜੇ ਕੰਮਾਂ ਤੋਂ ਖੁਸ਼ ਹੋ ਉਹ ਵੀ ਦੱਸਿਓ ਕਿਹੜਾ।
ਹਾਂਜੀ, ਸਾਨੂੰ ਆਮ ਆਦਮੀ ਪਾਰਟੀ ਨੇ ਹਜ ਕਮੇਟੀ ਦਾ ਮੈਨੂੰ ਮੈਂਬਰ ਬਣਾਇਆ ਜੀ ਪੂਰੇ ਪੰਜਾਬ ਦਾ, ਤੇ ਅਸੀਂ ਪੂਰਾ ਪੂਰਾ ਏਕਤੇ ਦੇ ਨਾਲ ਇਹਨਾਂ ਦੇ ਨਾਲ ਵਾਂ।
ਨਹੀਂ ਮੈਂ ਸਮਝ ਸਕਦਾ, ਪਰ ਸਿਰਫ ਇਸੇ ਕਰਕੇ ਨਾਲ ਹੋ ਕਿਉਂਕਿ ਉਹਨਾਂ ਨੇ ਤੁਹਾਨੂੰ ਮੈਂਬਰ ਬਣਾਤਾ?
ਨਹੀਂ ਨਹੀਂ ਨਹੀਂ, ਵੈਸੇ ਇਹਨਾਂ ਦੇ ਕੰਮਾਂ ਤੋਂ ਖੁਸ਼ ਹਾਂ ਅਸੀਂ ਜੀ।
ਕਿਹੜੇ ਕੰਮ ਜੀ?
ਜੇ ਜੋ ਬਿਜਲੀ ਵਾਲੇ ਹੋ ਗਏ, ਗਰੀਬਾਂ ਦੀ ਸਹਾਇਤਾ ਹੋ ਗਈ, ਜਿੰਨੇ ਵੀ ਕੰਮ ਇਹਨਾਂ ਦੇ, ਪਹਿਲੀ ਸਰਕਾਰ ਵਾ ਜਿਹੜਾ ਨੇ ਕਹਿ ਕੇ ਬੋਲ ਆਪਣੇ ਪਗਾਏ ਨੇ। ਆਮ ਬੰਦਿਆਂ ਨੇ ਇਹੋ ਜਿਹੇ ਕੰਮ ਨਹੀਂ ਕੀਤੇ। ਆਮ ਪਾਰਟੀਆਂ ਨੇ, ਜਿੰਨੀਆਂ ਵੀ ਪਾਰਟੀਆਂ ਆਈਆਂ, ਲੋਕ ਸਿਰਫ ਲਾਰਾ ਲਾਉਂਦੇ ਰਹੇ, ਇਹਨਾਂ ਨੇ ਕਰਕੇ ਦਿਖਾਇਆ ਜੀ। ਹਾਂਜੀ।
ਤੁਹਾਨੂੰ ਕੀ ਲੱਗਦਾ ਜਨਾਬ?
ਬਿਲਕੁਲ ਬਹੁਤ ਵਧੀਆ ਕੰਮ ਕਰਦੀ ਆ ਜੀ ਆਪਣੀ ਆਹ ਸਰਕਾਰ ਆ ਜਿਹੜੀ ਝਾੜੂ ਵਾਲੀ ਸਰਕਾਰ, ਬਹੁਤ ਵਧੀਆ, ਜਿੰਦਾਬਾਦ। ਜਿਤਾਵਾਂਗੇ ਇਹਨੂੰ, 1000 ਕੇ ਨਾਲ ਜਿਤਾਵਾਂਗੇ ਇਹਨੂੰ।
ਇਹ ਮੁਸਲਿਮ ਭਾਈਚਾਰਾ ਨਾਲ ਆਇਆ ਪਿਆ ਹੈ।
ਪੂਰਾ ਗੁੱਜਰ ਭਾਈਚਾਰਾ ਸਾਡਾ, ਮੁਸਲਮਾਨ ਭਾਈਚਾਰਾ ਜਿੰਨਾ ਵੀ ਹੈਗਾ, ਆਪਣੇ ਨਾਲ ਇਹਨਾਂ ਦੇ ਨਾਲ ਖੜੇ ਆ ਅਸੀਂ।
ਨਹੀਂ ਮੈਂ ਉਹੀ ਭਾਈ ਸਾਹਿਬ ਨੂੰ ਪੁੱਛਦਾ ਸੀ, ਮੈਂ ਕਿਹਾ ਕਿਹੜੇ ਕਿਹੜੇ ਇਹੋ ਜਿਹੇ ਮਸਲੇ ਜਿਹੜੇ ਤੁਹਾਨੂੰ ਦਿਲ 'ਚ ਲੱਗੇ ਨੇ? ਵਧੀਆ
ਸਾਡੇ ਇਹਦੇ ਸਾਰੇ ਹਰ ਮਸਲਾ ਇਹਦਾ ਸਾਨੂੰ ਵਧੀਆ ਦਿਲ 'ਚ ਲੱਗਦਾ ਹੈਗਾ। ਬਿਜਲੀ ਦਾ ਬਿੱਲ ਮਾਫ ਕੀਤਾ,
ਵਾਅਦੇ ਪੂਰੇ ਕਰਦਾ ਸਰਕਾਰਾਂ ਤੋਂ, ਕਿਉਂਕਿ ਆਹੀ ਮਲਾਲ ਹੁੰਦਾ।
ਪੂਰੇ ਵਾਅਦੇ ਪੂਰੇ ਕਰ ਰਿਹਾ ਜੀ, ਜਿੰਨੇ ਵਾਅਦੇ ਕੀਤੇ ਸਾਰੇ ਪੂਰੇ ਕਰ ਰਿਹਾ ਜੀ ਇਹ। ਆਪਣੀ ਆਹ ਸਰਕਾਰ ਸਾਨੂੰ ਬਹੁਤ ਵਧੀਆ ਚੰਗੀ ਲੱਗੀ। ਆਪਾਂ ਗੁੱਜਰ ਬਰਾਦਰੀ ਪੂਰੀ ਦੇ ਨਾਲ ਖੜੇ ਆਪਾਂ ਅਸੀਂ।
ਬਿਲਕੁਲ ਬਿਲਕੁਲ। ਨੌਜਵਾਨ ਵੀ ਨੇ ਭਾਈ ਸਾਹਿਬ, ਲੱਗਦਾ ਕਿ ਗੱਲ ਬਣਦੀ ਪਈ ਆਮ ਆਦਮੀ
ਬਣੂਗੀ, ਬਣੂਗੀ, ਪੱਕੀ ਬਣੂਗੀ ਸਰ।
ਨਹੀਂ? ਗੱਲਾਂ ਜਿਹੜੀਆਂ ਕੀਤੀਆਂ ਸੀ ਉੱਤੇ ਖਰੇ ਉਤਰੇ ਆ?
ਖਰੇ ਉਤਰੇ, ਬਾਕੀ ਜਿਹੜੀ ਥੋੜੀ ਬਹੁਤ ਰਹਿੰਦੀ ਉਹ ਪੂਰੀ ਕਰ ਦੇਣਗੇ ਜਦੋਂ ਐਮਪੀ ਦੀ ਸੀਟ ਮਿਲ ਗਈ ਸਾਨੂੰ, ਬਿਲਕੁਲ ਕਰ ਦੇਣਗੇ ਜੀ।
ਬਾਕੀ ਪਾਰਟੀਆਂ ਵਾਲੇ ਕਹਿੰਦੇ ਜੇ ਐਮਪੀ ਵਾਲੇ ਐਮਪੀ ਵੀ ਬਣ ਗਏ ਇਹਨਾਂ ਨੇ ਤਾਂ ਹੁੰਜਾ ਫੇਰ ਦੇਣਾ।
ਨਹੀਂ ਨਹੀਂ, ਜਦੋਂ ਐਮਪੀ ਬਣ ਕੇ ਫੇਰ ਪੂਰੇ ਕੰਮ ਹੋਣੇ ਆ। ਹਲੇ ਤਾਂ 2 ਸਾਲ ਪਾਰਟੀ ਨੂੰ ਆਏ ਹੋ ਗਏ, ਹਲੇ ਥੋੜਾ ਟਾਈਮ ਹੋਰ ਦੋ, ਪੱਕਾ ਯੂਥ ਸਾਰੀ ਨਾਲ ਆਪਣੀ ਖੜੀ ਹੈ, ਯੂਥ ਪੱਕੀ ਨਾਲ ਆ ਖੜੀ ਹੈ।
ਹੋਰ ਵੀ ਨੌਜਵਾਨ ਖੜੇ ਨੇ, ਕੀ ਹਾਲਾਤ ਨੇ ਭਾਈ ਸਾਹਿਬ, ਕੀ ਲੱਗਦਾ?
ਇੱਧਰ ਬੋਲ ਬੋਲ ਰੋਨੀ।
ਹੱਥਾਂ ਤੇ ਵੈਸੇ ਤਾਂ ਆਮ ਆਦਮੀ ਪਾਰਟੀ ਦੇ ਝੰਡੇ ਨੇ, ਲੱਗਦਾ ਸਮਰਥਕ ਹੋ?
ਸਮਰਥਕ ਤੇ ਹੈਗੇ ਸਰ ਜੀ।
ਵਧੀਆ ਲੱਗਦੀ ਪਾਰਟੀ?
ਵਧੀਆ ਲੱਗਦੀ ਆਪਣੇ ਆਪਣੇ ਤਰੀਕੇ ਨਾਲ ਕੰਮ ਤੇ ਕਰਦੀ ਹੈ, ਜਿੱਦਾਂ ਮਰਜ਼ੀ ਕੰਮ ਤੇ ਅਗਲੇ ਹਰ ਇੱਕ ਪਾਰਟੀ ਕਰਦੀ ਹੈ ਆਪਣੇ ਹਿਸਾਬ ਨਾਲ, ਪਰ ਇਹਨਾਂ ਦੇ ਕੰਮ ਥੋੜੇ ਠੀਕ ਹੈ ਅਗਰ, ਪਰ ਥੋੜਾ ਜਿਹਾ ਹਾਲੇ ਇੰਪਰੂਵਮੈਂਟ ਰਹਿ ਗਈ ਹੈ ਜਲੰਧਰ ਦੀ।
ਕਰਦੀ ਕੰਮ? ਮਤਲਬ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੈ ਜੇ ਗੱਲ ਬਣੀ ਨਹੀਂ ਉਹਨੀ ਹੈ।
ਹਾਂ, ਜਲੰਧਰ ਰਹਿ ਗਈ ਜੀ, ਥੋੜੀ ਜਿਹੀ ਰਹਿ ਗਈ ਹੈ ਜਲੰਧਰ ਦੀ, ਜਿੱਦਾਂ ਸੜਕਾਂ ਸੁੜਕਾਂ ਵਗੈਰਾ ਉਹ ਬਾਕੀ ਹੋ ਜਾਏਗਾ ਥੋੜਾ।
ਕਿੱਥੇ ਕਿੱਥੇ ਕੁ ਰਹਿੰਦੀ ਪ੍ਰੋਬਲਮ?
ਹਾਂ, ਨੌਕਰੀਆਂ ਵਗੈਰਾ ਤੇ ਚਲੋ ਮਿਲ ਰਹੀਆਂ, ਇੱਦਾਂ ਦੀ ਗੱਲ ਨਹੀਂ ਹੈਗੀ। ਬਾਕੀ ਹਰ ਜਗ੍ਹਾ ਪੜ੍ਹਾਈ 'ਚ ਵੀ।
ਨਹੀਂ ਨੌਕਰੀਆਂ ਪਹਿਲਾਂ ਮਿਲਦੀਆਂ ਸੀ?
ਪਹਿਲੇ ਨਹੀਂ, ਹੁਣ ਜਿੱਦਾਂ ਭਗਵੰਤ ਮਾਨ ਸਰਕਾਰ ਨੇ ਪਹਿਲੇ ਵੀ ਐਲਾਨ ਕੀਤਾ ਕਾਫੀ ਜੀ, ਮੈਂ ਕਾਲਜ ਬੀਕਾਮ ਕਰ ਰਿਹਾ, ਮੈਂ ਸੈਕੰਡ ਈਅਰ 'ਚ ਹਾਂ।
ਤੁਸੀਂ ਪੜ੍ਹਦੇ ਹੋ ਅਜੇ? ਬੀਕਾਮ ਕਰਦੇ।
ਜੀ।
ਤੁਹਾਨੂੰ ਲੱਗਦਾ ਆਸ ਹੈਗੀ ਹੈ ਕਿ ਨੌਕਰੀ ਮਿਲ ਜੂਗਾ ਜਾ ਕੇ?
ਮੇਬੀ ਮਿਲ ਸਕਦੀ ਹੈ ਅਗਰ ਸਰਕਾਰ ਇੱਦਾਂ ਹੀ ਵਧੀਆ ਕੰਮ ਕਰਦੀ ਰਹੀ, ਅਗਰ ਸਾਡੇ ਲਈ ਕੁਝ ਹੋਰ ਨਵੀਆਂ ਤਕਨੀਕਾਂ ਆਉਂਦੀਆਂ ਰਹੀਆਂ ਤੇ ਸਫੀਸ਼ੀਐਂਟ ਹੁੰਦਾ ਰਿਹਾ ਤੇ ਜ਼ਰੂਰ।
ਨਹੀਂ ਇਸੇ ਸਰਕਾਰ ਤੋਂ ਉਮੀਦ ਹੈ ਕਿ ਹੋਰ ਵੀ ਇੱਧਰ ਉੱਧਰ ਹੋ ਸਕਦੀ ਗੱਲਬਾਤ ਕਿਤੇ?
ਸਰਕਾਰ ਤੇ ਅਸੀਂ ਤਾਂ ਉਮੀਦ ਹੈ, ਹਾਂ, ਅਗਰ ਸਰਕਾਰਾਂ ਇਹਨਾਂ ਦੀ ਤਰ੍ਹਾਂ ਕੰਮ ਕਰਨ ਤਾਂ ਬਾਕੀ ਸਰਕਾਰ ਵੀ ਕਹਿ ਨਹੀਂ ਸਕਦੇ ਅਗਲੇ ਕੀ ਕੀ ਕਰ ਸਕਦੇ।
ਕੀ ਲੱਗਦਾ ਜਨਾਬ ਤੁਹਾਨੂੰ?
ਸਰ ਜੀ, ਭਗਵੰਤ ਮਾਨ ਦੀ ਜਿਹੜੀ ਸੋਚ ਹੈ ਵਧੀਆ ਆ, ਇਮਾਨਦਾਰ ਸਰਕਾਰ ਹੈ। ਅੱਜ ਕੱਲ ਜਿਹੜੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਫਾਇਦਾ ਹੋ ਰਿਹਾ, ਬਹੁਤ ਵੱਡਾ ਫਾਇਦਾ ਹੋ ਰਿਹਾ ਕਿ ਜਿਹੜੇ ਬਿੱਲ ਮਾਫ ਹੋ ਰਹੇ ਆ। ਸਾਡੇ ਘਰਾਂ ਦੇ ਵਿੱਚ ਅਸੀਂ ਮੱਝਾਂ ਦਾ ਕੰਮ ਕਰਦੇ ਆ, ਸਾਡੀ ਡੇਅਰੀਆਂ ਹੈਗੀਆਂ, ਸਾਡੇ ਆਪਣੇ ਘਰ ਦੇ ਵਿੱਚ ਹੀ ਬਿੱਲ ਮੱਝਾਂ ਨੂੰ ਜੇ ਦੋ ਚਾਰ ਮੱਝਾਂ ਨੂੰ ਪਾਣੀ ਪਿਲਾਉਣਾ ਹੋਵੇ ਤੇ 7-8 ਹਜ਼ਾਰ ਬਿੱਲ ਆ ਜਾਂਦਾ ਸੀ। ਤੇ ਰੱਬ ਦੀ ਇੰਨੀ ਮਿਹਰ ਹੈ ਕਿ ਜਦੋਂ ਦਾ ਭਗਵੰਤ ਮਾਨ ਨੇ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਸਾਡੇ ਬਿੱਲ ਮਾਫ ਹੋ ਗਏ ਆ।
ਨਹੀਂ, ਅਕਾਲੀ ਕਾਂਗਰਸੀ ਕਹਿੰਦੇ ਕਿ ਅਸੀਂ ਤਾਂ ਆਪ ਕਹਿੰਦੇ 2-200 ਯੂਨਿਟ ਜਿਹੜੇ ਮੁਫਤ ਦਿੱਤੇ ਰਹੇ ਸੀ, ਇਹ ਕਿਹੜੀ ਵੱਡੀ ਗੱਲ ਕਰਤੀ ਇਹਨਾਂ ਨੇ ਲਿਆ ਕੇ?
ਭਾਈ ਉਹ ਕਹਿ ਰਹੇ ਦਿੱਤੇ ਨਹੀਂ ਸੀਗੇ, ਦਿੱਤੇ ਭਗਵੰਤ ਮਾਨ ਨੇ ਹੀ ਹੈ। ਕਹਿਣ ਔਰ ਦੇਣ ਦੇ ਵਿੱਚ ਬੜਾ ਫਰਕ ਹੈਗਾ ਆ। ਪਰ ਜਿਹੜੀ ਭਗਵੰਤ ਮਾਨ ਦੀ ਸੋਚ ਹੈ, 2 ਸਾਲ ਦੇ ਵਿੱਚ ਇੰਨੇ ਕੰਮ ਕੀਤੇ ਆ। ਸਾਡੇ ਪਿੰਡਾਂ ਦੇ ਵਿੱਚ ਨਾ ਕੈਂਪ ਲੱਗ ਰਹੇ ਆ, ਜੇ ਕਿਸੇ ਘਰ 'ਚ ਟੂਟੀ ਨਹੀਂ ਲੱਗੀ ਜਾਂ ਕਿਸੇ ਘਰ 'ਚ ਮੀਟਰ ਨਹੀਂ ਲੱਗਾ, ਕੋਈ ਬਿਜਲੀ ਦੀ ਪ੍ਰੋਬਲਮ ਹੈ, ਸਾਨੂੰ ਬੁਲਾ ਬੁਲਾ ਕੇ ਘਰਾਂ ਤੋਂ ਸਰਕਾਰ ਕੰਮ ਕਰ ਰਹੀ ਹੈ। ਵੈਸੇ ਮੁਸਲਮਾਨ ਇਹ ਚਾਹੁੰਦੇ ਆ ਸਾਡੀ ਮਸਜਿਦਾਂ ਨੂੰ, ਬਲਕਾਰ ਸਿੰਘ ਆਪਣੇ ਹੈਗੇ ਆ, ਉਹਨਾਂ ਨੇ 32-33 ਲੱਖ ਰੁਪਏ ਕਰਤਾਰਪੁਰ ਦੇ ਹਲਕੇ ਦੇ ਵਿੱਚ ਮਸਜਿਦ ਨੂੰ ਵੰਡਿਆ ਹੈ, ਮੇਰੇ ਹੱਥੀਂ ਵੰਡਿਆ ਵਾ ਤੇ ਅਸੀਂ ਉਹਦੇ ਨਾਲ ਜੁੜੇ ਹੋਏ ਆ। ਅੱਜ ਵੀ ਇੱਥੇ ਆਏ ਆ, ਸਾਡੀ ਬਹੁਤ ਵਧੀਆ ਸੋਚ ਜਿਹੜੀ ਆਮ ਆਦਮੀ ਪਾਰਟੀ ਦੀ ਬਹੁਤ ਵਧੀਆ ਸੋਚ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਇੰਨਾ ਕੁ ਵਧੀਆ ਕੰਮ ਕਰੇਗੀ ਕਿ ਜਲੰਧਰ ਰੋਲ ਮਾਡਲ ਬਣੇਗਾ ਪੰਜਾਬ ਦੇ ਵਿੱਚ, ਔਰ ਪਵਨ ਕੁਮਾਰ ਟੀਨੂ ਜੀ ਸੈਂਟਰ ਦੇ ਲਈ ਸਾਡੀ ਆਵਾਜ਼ ਜਿਹੜੀ ਆ ਉੱਥੇ ਬੁਲੰਦ ਕਰਨਗੇ। ਔਰ ਮੇਰਾ ਜਿਹੜਾ ਸਭ ਤੋਂ ਮੇਨ ਪੁਆਇੰਟ ਆ, ਜੇਕਰ ਸਰਕਾਰ ਤੱਕ ਪਹੁੰਚ ਜਾਵੇ, ਜੰਡਿਆਲੇ ਤੋਂ ਜਲੰਧਰ ਨੂੰ ਆਉਂਦਾ ਕੰਗਣੀਵਾਲ ਬੇਈ ਦਾ ਪੁਲ ਘੱਟੋ ਘੱਟ 25 ਪਿੰਡ ਲੱਗਦੇ ਆ, ਤੇ ਜੇਕਰ ਉਹ ਪੁਲ ਬਣਦਾ ਤੇ ਇੱਕ ਛੋਟੇ ਜਿਹੇ ਬੱਚੇ ਤੋਂ ਲੈ ਕੇ ਇੱਕ ਬਜ਼ੁਰਗ ਤੱਕ ਸਾਰਿਆਂ ਨੂੰ ਲੋੜਾਂ ਆਉਂਦੀਆਂ। ਦੂਸਰੀ ਬੇਨਤੀ ਤੁਹਾਡੇ ਤੱਕ ਕਿ ਜਿੰਨੇ ਵੀ ਪ੍ਰਚਾਰਕ ਆ ਜਾਂ ਜਿੰਨੇ ਵੀ ਮੀਡੀਆ ਆ, ਇਹਨਾਂ ਦੀ ਸਪੋਰਟ ਖੁੱਲ੍ਹ ਕੇ ਕਰਨੀ ਚਾਹੀਦੀ ਆ, ਕਿਉਂਕਿ ਤੁਸੀਂ ਆਮ ਲੋਕਾਂ ਤੱਕ ਪਹੁੰਚ ਕਰਦੇ ਆ, ਤੁਹਾਡੇ ਲਈ ਉਹਨਾਂ ਨੂੰ ਵਧੀਆ ਪਲੇਟਫਾਰਮ ਦੇਣੇ ਚਾਹੀਦੇ ਆ। ਬਾਕੀ ਤੁਸੀਂ ਸਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਇਨਕਲਾਬ ਜਿੰਦਾਬਾਦ।
ਨਹੀਂ ਬਿਲਕੁਲ, ਮੈਂ ਆਹੀ ਜਾਣਨਾ ਚਾਹੁੰਦਾ, ਹੱਥ 'ਚ ਤਾਂ ਤੁਹਾਡੇ ਆਮ ਆਦਮੀ ਪਾਰਟੀ ਦਾ ਝੰਡਾ ਹੈ।
ਹਾਂਜੀ।
ਪਰ ਮੈਨੂੰ ਤੁਹਾਡੀ ਗੱਲ ਜਿਹੜੀ ਆ ਉਹ ਆਮ ਆਦਮੀ ਪਾਰਟੀ ਨਾਲ ਰਲਦੀ ਨਹੀਂ ਨਜ਼ਰ ਆ ਰਹੀ, ਕੀ ਚੱਕਰ ਆ?
ਅਸਲ ਵਿੱਚ ਸਭ ਤੋਂ ਪਹਿਲਾਂ ਆਪਾਂ ਪੇਰੈਂਟਸ ਤੋਂ ਗਾਈਡੈਂਸ ਲੈਂਦੇ ਆ, ਆਪਣੇ ਸੰਸਕਾਰ ਕਾਊਂਟ ਕਰਦੇ ਆ। ਮੈਂ ਟੀਚਿੰਗ ਲਾਈਨ ਤੋਂ ਬਿਲੋਂਗ ਕਰਦਾ, ਮੈਂ ਟੀਚਰ ਆ। ਸੋ ਮੈਨੂੰ ਇਦਾਂ ਲੱਗਦਾ ਕਿ ਜਿਹੜੀ ਇੱਕ ਤੁਹਾਡੀ ਜਿਹੜੀ ਇਮਾਨਦਾਰੀ ਆ ਉਹ ਸਦਾ ਰਹਿਣ ਵਾਲੀ ਆ। ਉਹਦੇ ਲਈ ਜੇਕਰ ਤੁਸੀਂ ਖੜੇ ਆ ਤੇ ਫਿਰ ਤੁਹਾਡੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਲੋਕ ਤੁਹਾਨੂੰ ਯਾਦ ਕਰਦੇ ਆ, ਲਾਈਕ ਨੈਲਸਨ ਮੰਡੇਲਾ।
ਤੁਹਾਨੂੰ ਲੱਗਦਾ ਹੈ ਕਿ ਭਗਵੰਤ ਮਾਨ ਸਾਹਿਬ ਇਮਾਨਦਾਰ ਨੇ?
100% ਮੇਰਾ ਦਿਲੋਂ ਪਿਆਰ ਆ ਉਹਨਾਂ ਦੇ ਲਈ, ਜਿੰਨਾ ਦਿਨ ਰਾਤ ਇੱਕ ਕਰ ਦਿਆਂਗੇ।
ਪਰ ਕੀ ਪਾਰਟੀ ਉਹਨੇ ਪੱਧਰ ਤੇ ਕੰਮ ਕਰ ਰਹੀ ਹੈ ਜਿੰਨੇ ਪੱਧਰ ਤੇ ਭਗਵੰਤ ਮਾਨ ਸਾਹਿਬ ਕਰ ਰਹੇ ਆ?
ਇਸ ਤਰ੍ਹਾਂ ਹੁੰਦਾ ਜੀ, ਸੀਐਮ ਸਾਹਿਬ ਕੋ ਤੇ ਉਦੋਂ ਥੱਲੇ ਜਿੱਦਾਂ ਜਿੱਦਾਂ ਉਹਨਾਂ ਦਾ ਦਰਜਾ ਬਦਰਜਾ ਆਉਂਦਾ ਆ, ਕੰਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੁੰਦੀ ਆ, ਪਰ 100% ਤਾਂ ਕੇਵਲ ਪਾਤਸ਼ਾਹ ਕਰ ਸਕਦੇ, ਬਾਦਸ਼ਾਹ ਨਹੀਂ।
ਠੀਕ ਹੈ, ਬਿਲਕੁਲ। ਬਾਬਾ ਜੀ ਬੋਲੋ, ਕੀ
ਮਾਹੌਲ ਬਹੁਤ ਵਧੀਆ ਆਈ। ਭਗਵੰਤ ਮਾਨ ਨੂੰ, ਪਵਨ ਟੀਨੂੰ ਜਿਤਾ ਕੇ ਤੋਰਾਂਗੇ ਜੀ ਇੱਥੋਂ।
ਭਗਵੰਤ ਮਾਨ ਨੂੰ ਜਿਤਾਉਣਾ। ਵੇਖ ਲਓ, ਪਿਛਲੀ ਵਾਰ ਵੀ ਜਿਤਾਇਆ ਸੀ ਆਮ ਆਦਮੀ ਨੂੰ।
ਉਹ ਜਿਤਾਉਣ ਦਾ ਸਾਡਾ ਫਰਜ਼ ਆ। ਨੱਠਣ ਅਗਲਾ ਉਹ ਬਾਅਦ ਦੀਆਂ ਗੱਲਾਂ ਜੀ, ਉਹ ਸਾਰੇ ਸਾਰੇ ਪਾਸੇ ਇਹੀ ਮਾਹੌਲ ਆ।
ਕੇ ਮੂੰਹ ਮੋੜ ਗਿਆ ਬੰਦਾ। ਖੁੱਲਾ ਮਤਲਬ?
ਖੁੱਲਾ ਖੁੱਲਾ, ਪਾਰਟੀ ਦੇ ਨਾਲ ਖੜੇ ਆ, ਇੱਕ ਢੋਲਣਗੇ।
ਆਮ ਆਦਮੀ ਪਾਰਟੀ ਦੀਆਂ ਮਹਿਲਾਵਾਂ ਨੂੰ ਹੋ ਸਕਦਾ ਹੈ ਜਾਂ ਪੰਜਾਬ ਦੀਆਂ ਮਹਿਲਾਵਾਂ ਨੂੰ ਇੱਕੋ ਮਲਾਲ ਹੋਵੇਗਾ ਆਮ ਆਦਮੀ ਪਾਰਟੀ ਤੋਂ ਕਿ 1000 ਰੁਪਈਆ ਨਹੀਂ ਆਇਆ, ਕੀ ਕਹਿਣਾ ਹੁਣ?
ਜੀ, ਬਹੁਤ ਜਲਦੀ ਆਏਗਾ। ਸੈਂਟਰ ਗਵਰਨਮੈਂਟ ਨੇ ਪੰਜਾਬ ਦਾ ਜਿਹੜਾ ਫੰਡ ਹੈ ਰੋਕ ਕੇ ਰੱਖਿਆ ਹੋਇਆ ਹੈ। ਜਦੋਂ ਸਾਡੇ ਐਮਪੀ ਪਵਨ ਟੀਨੂ ਜੀ ਆਪਣੀ ਆਵਾਜ਼ ਉਠਾਣਗੇ ਔਰ ਉੱਥੋਂ ਦਾ ਜਿਹੜਾ ਪੈਸਾ ਮੋਦੀ ਸਰਕਾਰ ਨੇ ਰੋਕ ਕੇ ਰੱਖਿਆ ਹੋਇਆ ਹੈ, ਉਹ ਸਾਡੇ ਕੋਲ ਆਏਗਾ ਔਰ ਮਹਿਲਾਵਾਂ ਨੂੰ ਬਹੁਤ ਜਲਦੀ 1000 ਰੁਪਏ ਦਿੱਤਾ ਜਾਏਗਾ।
ਪਵਨ ਟੀਨੂ ਜੀ ਆਪਣੀ ਇੰਟਰਵਿਊ 'ਚ ਹੀ ਕਹਿੰਦੇ ਕਿ ਖਜ਼ਾਨੇ ਤਾਂ ਭਰੇ ਪਏ ਆ, ਫਿਰ 1000 ਰੁਪਈਆ ਦੇਣ 'ਚ ਕੀ ਦਿੱਕਤ ਹੈ?
ਨਹੀਂ, ਖਜ਼ਾਨੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗਰੰਟੀਆਂ ਆ, ਉਹ ਧੀਰੇ ਧੀਰੇ ਟਾਈਮ ਲੱਗੇਗਾ, ਪਰ ਧੀਰੇ ਧੀਰੇ ਉਹਨਾਂ ਨੇ ਪੂਰੀਆਂ।
ਇਹੀ ਇੱਕ ਰਹਿ ਗਈ ਜਿਹੜਾ ਅਜੇ ਮਲਾਲ ਰਹਿ ਗਿਆ ਔਰਤਾਂ ਦੇ ਵਿੱਚ।
2 ਸਾਲ ਹੋਏ ਆ ਅਜੇ।
ਪ੍ਰੀਤ ਨੇ ਅੱਜ ਐਲਾਨ ਕੀਤਾ ਹੈ ਕਿ ਜਲਦੀ ਜਿਹੜੀਆਂ ਹੈ ਕਿ ਮਹਿਲਾਵਾਂ ਦਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਆ ਉਹ ਸ਼ੁਰੂ ਹੋ।
ਇਹ ਮੈਨੂੰ ਲੱਗਦਾ ਉਸੇ ਹੁਣ ਐਂਡ ਤੇ ਆ ਕੇ ਮਹਿਲਾਵਾਂ ਦਾ ਚੇਤਾ ਆ ਗਿਆ, ਸ਼ਾਇਦ ਕਿਤੇ ਵੋਟਾਂ ਲੈਣ ਵਾਸਤੇ ਕਿਤੇ।
ਨਹੀਂ ਜੀ, ਅਜੇ ਬਹੁਤ ਟਾਈਮ ਪਿਆ ਹੈ, ਅਜੇ 5 ਸਾਲ ਪੂਰੇ ਨਹੀਂ ਅਬੇ।
ਐਮਪੀ ਦੀਆਂ ਵੋਟਾਂ ਲੈਣ ਵਾਸਤੇ।
ਨਹੀਂ ਜੀ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਹਾਂਜੀ।
ਮਹਿਲਾਵਾਂ ਨੂੰ ਮਿਲ ਜਾਏਗਾ?
ਮਿਲ ਜਾਏਗਾ ਜੀ, ਪੱਕਾ ਮਿਲੇਗਾ।
ਗਰੰਟੀ ਰਹਿ ਗਈ ਆ, ਜੇ ਇਸ ਵੇਲੇ ਕੋਈ ਗਰੰਟੀ ਰਹਿ ਗਈ ਹੈ ਤਾਂ ਲੱਗਦਾ ਉਹ 1000 ਰੁਪਏ ਵਾਲੀ ਆ ਮਹਿਲਾਵਾਂ ਦੀ।
ਕੋਈ ਨਾ, ਉਹ ਵੀ ਪੂਰੀ ਹੋ ਜਾਊਗੀ, ਉਹ ਵੀ ਪੂਰੀ ਹੋ ਜਾਣੀ ਹੈ, ਟੈਨਸ਼ਨ ਨਾ ਲਵੋ ਤੁਸੀਂ, ਜਿਤਾਓ ਵੋਟਾਂ, ਠੀਕ ਹੈ ਨਾ? ਉਹ ਵੀ ਆ ਜਾਣੀ ਸਾਡੀ ਸਰਕਾਰ ਦੇ ਆਲਮ ਦਾ, ਠੀਕ ਹੈ, ਉਹ ਵੀ ਹੋ ਜਾਣੀ।
ਦੇਖੋ, ਇਹ ਮੇਰੀਆਂ ਭੈਣਾਂ ਦਾ ਜੋਸ਼ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਤੇ ਤੁਹਾਡੀ ਗੁੱਸਾ ਹੀ ਕਰ ਗਈ।
ਕੋਈ ਗੁੱਸਾ ਨਹੀਂ ਕੀਤਾ ਜੀ, ਤੁਹਾਨੂੰ ਜਵਾਬ ਦਿੱਤਾ, ਤੁਹਾਨੂੰ ਜਵਾਬ ਦਿੱਤਾ, ਕੋਈ ਗੁੱਸਾ ਨਹੀਂ ਕੀਤਾ।
ਮੈਂ ਦੱਸ
ਜਿੱਤੂਗਾ।
ਆ ਲਓ ਦੂਜੀ।
ਹਾਂਜੀ, ਸਰਕਾਰ ਨੇ ਇੰਨਾ ਕੁਝ ਦਿੱਤਾ, 1000 ਰੁਪਏ ਵੀ ਛੱਡਣ ਨੂੰ ਤਿਆਰ ਹਾਂ ਅਸੀਂ। ਜਿਹੜਾ ਬਿੱਲ ਹੈ ਉਹਦੇ ਅੱਗੇ 1000 ਰੁਪਏ ਕੀ ਚੀਜ਼ ਹੈ?
ਆਮ ਆਦਮੀ ਪਾਰਟੀ
ਝਾੜੂ ਵਾਲਾ ਜਿੱਤੂਗਾ।
Subscribe to One India channel and never miss an update.